ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਜੀ ਸਾਰੇ ਕਿਵੇਂ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰੇ ਖੁਸ਼ ਰਹਿਣ, ਸਾਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਰਹਿਣ। ਤੇ ਹਾਂਜੀ, ਅੱਜ ਦੀ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਪਹਿਲਾਂ ਆਪਾਂ ਦਿੰਨੇ ਹਾਂ ਜਵਾਬ ਜਿਹੜਾ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਪੁੱਛਿਆ ਸੀ। ਕੱਲ੍ਹ ਆਪਾਂ ਸਵਾਲ ਪੁੱਛਿਆ ਸੀ ਗਲੋਟੇ ਕਿਹਨੂੰ ਕਹਿੰਦੇ ਆ, ਹਨਾ? ਬਹੁਤ ਜਵਾਬ ਆਏ, ਪਰ ਓਨੇ ਨਹੀਂ ਆਏ ਜਿੰਨੇ ਆਉਣੇ ਚਾਹੀਦੇ ਸੀ, ਜਿਵੇਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਆਉਂਦੇ ਆ। ਗਲੋਟੇ ਜਦੋਂ ਆਪਾਂ ਚਰਖਾ ਕੱਤਦੇ ਆ, ਹਨਾ, ਪੂਣੀ ਨਾਲ ਆਪਾਂ ਤੰਦ ਬਣਾਉਂਦੇ ਆ ਤੇ ਉਹ ਜਿਹੜਾ ਸੂਤ ਆ ਉੱਪਰ ਉਹਦੇ ਇਕੱਠਾ ਹੋਈ ਜਾਂਦਾ ਵਾ, ਹਨਾ। ਫਿਰ ਜਦੋਂ ਇੰਨਾ ਸਾਰਾ ਹੋ ਜਾਂਦਾ, ਫਿਰ ਉਹਨੂੰ ਆਪਾਂ ਲਾਹ ਲੈਂਦੇ ਆ, ਉਹਨੂੰ ਆਪਾਂ ਗਲੋਟਾ ਕਹਿੰਦੇ ਆ। ਤੇ ਚਲੋ ਜੀ, ਅੱਜ ਦੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਵਾਲ ਪੁੱਛ ਲਓ। ਤੇ ਸਵਾਲ ਹੈਗਾ ਜੀ, ਪੱਤਲ। ਪੱਤਲ ਕਿਹਨੂੰ ਕਹਿੰਦੇ ਆ? ਪੱਤਲ ਦਿੱਤੀ ਜਾਂਦੀ ਸੀਗੀ ਤੇ ਇਹ ਕੀ ਰਸਮ ਸੀ? ਤੇ ਜਿਹੜੀ ਹੁਣ ਇਹ ਅਲੋਪ ਹੋ ਚੁੱਕੀ ਆ, ਪੱਤਲ ਜਿਹੜੀ ਰਸਮ ਹੈ, ਇਹ ਬਿਲਕੁਲ ਅਲੋਪ ਹੋ ਚੁੱਕੀ ਆ। ਤੁਸੀਂ ਦੱਸਣਾ ਵੀ ਜਿਹੜੀ ਪੱਤਲ ਦੀ ਰਸਮ ਸੀ, ਇਹ ਕਿਉਂ ਕੀਤੀ ਜਾਂਦੀ ਸੀ ਤੇ ਇਹਦੇ ਵਿੱਚ ਕੀ ਕੀ ਦਿੱਤਾ ਜਾਂਦਾ ਸੀ। ਤੇ ਚਲੋ ਹਾਂਜੀ, ਅੱਜ ਹੈ ਤਰੀਕ 11 ਜੂਨ ਆ ਤੇ ਜਿਹੜੀ ਮੈਂ ਵੀਡੀਓ ਅੱਜ ਹੀ ਅਪਲੋਡ ਕਰ ਦੇਣੀ ਆ, ਕਿਉਂਕਿ ਅੱਜ ਦਾ ਦਿਨ 11 ਜੂਨ ਨੂੰ ਮੇਰੀ ਭੈਣ ਦਾ ਜਨਮ ਹੋਇਆ ਸੀ, ਮੇਰੀ ਵੱਡੀ ਭੈਣ ਦਾ, ਜੋ ਮੇਰੀ ਮਾਵਾਂ ਵਰਗੀ ਭੈਣ ਆ। ਤੇ ਅੱਜ ਆਪਾਂ ਗੱਲਾਂ ਵੀ ਜਿਹੜੀਆਂ ਭੈਣਾਂ ਦੀਆਂ ਹੀ ਕਰਨੀਆਂ ਵੀ ਭੈਣਾਂ ਦਾ ਰਿਸ਼ਤਾ ਆਪਸ ਦੇ ਵਿੱਚ ਕੀ ਹੁੰਦਾ ਵਾ। ਤੇ ਸਭ ਤੋਂ ਪਹਿਲਾਂ ਮੇਰੀ ਭੈਣ ਨੂੰ ਹੈਪੀ ਬਰਥਡੇ, ਜਨਮ ਦਿਨ ਦੀਆਂ ਭੈਣੇ ਤੈਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਮੇਰੀ ਭੈਣ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਜ਼ਰੂਰ ਦਿਓ। ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਦੇਵੇ ਤੇ ਬਹੁਤ ਖੁਸ਼ ਰਵੇ। ਮੈਂ ਅੱਜ ਗੱਲ ਕਰਦੀ ਆ ਭੈਣਾਂ ਕੀ ਆ, ਹਨਾ। ਜਦੋਂ ਦੋ ਜਾਂ ਤਿੰਨ ਭੈਣਾਂ, ਛੋਟੇ ਬੱਚੇ ਹੁੰਦੇ ਆ ਹਨਾ ਆਪਾਂ, ਤੇ ਆਪਾਂ ਆਪਣਾ ਬਚਪਨ ਆ ਜਿਹੜਾ ਇਕੱਠੀਆਂ ਦਾ ਬੀਤਦਾ ਵਾ, ਇਕੱਠੀਆਂ ਰਹਿੰਦੀਆਂ, ਇਕੱਠੀਆਂ ਖਾਂਦੀਆਂ, ਸੌਂਦੀਆਂ, ਘਰ ਦੇ ਕੰਮ ਵੀ ਆਪਾਂ ਇਕੱਠੇ ਹੀ ਕਰਦੀਆਂ। ਇੱਥੋਂ ਤੱਕ ਕਿ ਜੇ ਆਪਾਂ ਨੂੰ ਆਪਣੇ ਮੰਮੀ ਡੈਡੀ ਕੋਈ ਚੀਜ਼ ਵੀ ਲਿਆ ਕੇ ਦਿੰਦੇ ਆ, ਉਹ ਵੀ ਆਪਾਂ ਨੂੰ ਇੱਕੋ ਜਿਹੀ ਲਿਆ ਕੇ ਦਿੰਦੇ ਆ ਕਿ ਆਹ ਮੇਰੀ ਵੱਡੀ ਬੇਟੀ ਦੀ ਆ, ਛੋਟੀ ਦੀ ਆ, ਇਸ ਤੋਂ ਛੋਟੀ ਦੀ, ਹਨਾ। ਜਿਹੜੇ ਦੋ ਭੈਣ ਭਰਾ ਜਾਂ ਤਿੰਨ ਭੈਣ ਭਰਾ ਵਾ, ਤੇ ਵੀ ਜਿਹੜੇ ਭੈਣਾਂ ਦੇ ਰਿਸ਼ਤੇ ਆ ਸ਼ੁਰੂ ਤੋਂ ਸਟਾਰਟ, ਹਨਾ, ਵੀ ਜਨਮ ਤੋਂ ਲੈ ਕੇ ਇਹ ਮੌਤ ਤੱਕ ਆ ਜਿਹੜੀ, ਇਹਦੇ 'ਚ ਪਿਆਰ ਨਹੀਂ ਘਟਦਾ, ਹਨਾ। ਭੈਣਾਂ ਦੇ ਵਿੱਚ ਕਦੇ ਵੀ ਪਿਆਰ ਨਹੀਂ ਘਟਦਾ, ਕਿਉਂਕਿ ਇਹਨਾਂ ਨੇ ਇਕੱਠੀਆਂ ਨੇ ਆਪਦੇ ਮਾਂ-ਪਿਓ ਦੇ ਘਰ ਦੇ ਸੁੱਖ ਵੀ ਦੇਖੇ ਹੁੰਦੇ ਆ ਤੇ ਇਕੱਠੀਆਂ ਨੇ ਦੁੱਖ ਵੀ ਦੇਖੇ ਹੁੰਦੇ ਆ ਤੇ ਇਕੱਠੀਆਂ ਨੇ ਹਰ ਹਰ ਚੀਜ਼ ਜਿਹੜੀ ਆਪਦੇ ਤਨ ਤੇ ਹੰਢਾਈ ਹੁੰਦੀ ਆ। ਤੇ ਜਿਵੇਂ ਹੁਣ ਮੈਂ ਤੇ ਮੇਰੀ ਭੈਣ ਸੀ, ਸਾਡੀ ਦੋਨਾਂ ਦਾ ਬਹੁਤ ਜ਼ਿਆਦਾ, ਵੈਸੇ ਅਸੀਂ ਤਿੰਨ ਭੈਣਾਂ, ਛੋਟੀ ਨਾਲ ਸਾਡਾ ਗੈਪ ਜ਼ਿਆਦਾ, ਜਿੱਦਾਂ ਵੀ ਉਹਦੇ ਨਾਲ ਬਚਪਨ ਉਵੇਂ ਨਹੀਂ ਬੀਤਿਆ, ਬੀਤਿਆ ਤਾਂ ਹੈਗਾ, ਰਹੇ ਇਕੱਠੇ ਹੀ ਆ, ਪਰ ਮੇਰਾ ਤੇ ਵੱਡੀ ਭੈਣ ਦਾ ਬਹੁਤ ਜ਼ਿਆਦਾ ਪਿਆਰ ਸੀ ਆਪਸ ਦੇ ਵਿੱਚ।
ਤੇ ਸਾਡਾ ਜਿੱਦਾਂ 2 ਸਾਲ ਦਾ ਹੀ ਸੀ ਗੈਪ ਦੋਨਾਂ ਭੈਣਾਂ ਦੇ ਵਿੱਚ, ਤੇ ਦੋਨਾਂ ਨੇ ਅਸੀਂ ਰਲ ਕੇ ਚੁੱਲ੍ਹੇ ਚੌਂਤੇ ਦੇ ਸਾਰੇ ਕੰਮ ਕਰਨੇ। ਮੈਂ ਜ਼ਿਆਦਾਤਰ ਜਿੱਦਾਂ ਕੰਮ ਆਪਦੀ ਵੱਡੀ ਭੈਣ ਤੋਂ ਹੀ ਸਿੱਖਿਆ, ਸਾਰੀਆਂ ਹੀ ਆਪਦੀਆਂ ਵੱਡੀਆਂ ਭੈਣਾਂ ਤੋਂ ਹੀ ਸਿੱਖਦੀਆਂ ਵਾਂ। ਤੇ 2 ਸਾਲ ਵੱਡੀ ਆ ਭੈਣ ਮੇਰੇ ਤੋਂ, ਹੁਣ ਉਹ america ਦੇ ਵਿੱਚ ਰਹਿ ਰਹੀ ਆ, ਤੇ ਪਰ ਉੱਥੇ ਰਹਿ ਕੇ ਵੀ ਮੇਰੇ ਹਰ ਦੁੱਖ ਤੇ ਹਰ ਸੁੱਖ ਵਿੱਚ ਮੇਰਾ ਪੂਰਾ ਸਾਥ ਆ ਜਿਹੜਾ ਦੇ ਰਹੀ ਆ। ਭੈਣਾਂ ਕਦੇ ਵੀ ਦੁੱਖ ਦੇ ਵਿੱਚ ਪਿੱਛੇ ਨਹੀਂ ਹਟਦੀਆਂ ਤੇ ਸੁੱਖ ਦੇ ਵਿੱਚ ਤਾਂ ਅੱਗੇ ਆਉਣਾ ਹੀ ਆਉਣਾ ਹੁੰਦਾ ਵਾ। ਤੇ ਉਹਨੂੰ 17 ਸਾਲ ਹੋ ਗਏ ਜਿਵੇਂ ਗਈ ਨੂੰ, ਤੇ ਅਸੀਂ ਅਕਸਰ ਗੱਲਾਂ ਕਰਦੀਆਂ ਹੁੰਦੀਆਂ ਦੋਨੇ ਜਣੀਆਂ ਵੀ ਅਸੀਂ ਸੱਚੀ ਮੰਮੀ ਡੈਡੀ ਦੇ ਘਰੇ ਅਸੀਂ ਬਹੁਤ ਕੰਮ ਕਰਾਇਆ ਸੀ ਆਪਦੇ ਡੈਡੀ ਨਾਲ, ਖੇਤਾਂ ਵਿੱਚ ਵੀ ਕੰਮ ਕਰਾਇਆ ਵਾ ਦੋਨਾਂ ਭੈਣਾਂ ਨੇ। ਡੈਡੀ ਨੇ ਸਾਨੂੰ ਖੇਤ ਲੈ ਜਾਣਾ ਉੱਥੇ ਤੇ ਕਦੇ ਕੋਈ ਕੰਮ, ਕਦੇ ਕੋਈ ਕੰਮ, ਹਨਾ। ਪਰ ਉਦੋਂ ਵਧੀਆ ਲੱਗਦਾ ਸੀ, ਉਹ ਕੰਮ ਦੇ ਵਿੱਚ ਸਾਨੂੰ ਸਕੂਨ ਬਹੁਤ ਜ਼ਿਆਦਾ ਮਿਲਦਾ ਸੀਗਾ। ਵੀ ਅਸੀਂ ਚਾਹੁੰਦੇ ਹੁੰਦੇ ਹਾਂ, ਅਸੀਂ ਕਈ ਵਾਰ ਐਂ ਗੱਲ ਕਰਦੇ ਹਾਂ ਵੀ ਉਹ ਵਾਲਾ ਸਮਾਂ ਪਹਿਲਾਂ ਆ ਜੇ, ਤੁਸੀਂ ਵੀ ਸੋਚ ਕੇ ਦੇਖੋ ਹਨਾ, ਵੀ ਜਿਵੇਂ ਆਪਾਂ ਭੈਣ ਭਰਾ ਛੋਟੇ ਸੀ ਤੇ ਆਪਣਾ ਉਹ ਵਾਲਾ ਬਚਪਨ ਉਵੇਂ ਆ ਜੇ ਆਪਾਂ ਇਕੱਠੇ ਰਹੀਏ ਸਾਰੇ ਤੇ ਕਿੰਨਾ ਵਧੀਆ ਲੱਗਦਾ ਹਨਾ। ਹੁਣ ਤਾਂ ਜਿਹੜੀ ਆਪਣੀ ਜ਼ਿੰਦਗੀ ਆ ਕਬੀਲਦਾਰੀਆਂ ਨੇ ਘੇਰ ਲਈ ਆ। ਉਦੋਂ ਆਪਾਂ ਨੂੰ ਨਾ ਤਾਂ ਕੋਈ ਫਿਕਰ ਹੁੰਦਾ ਵੀ ਆਹ ਚੀਜ਼ ਲੈ ਕੇ ਆਉਣੀ ਆ, ਆਹ ਚੀਜ਼ ਕਿਸੇ ਨੂੰ ਦੇਣੀ ਆ। ਉਦੋਂ ਫਿਕਰ ਕੀ ਹੁੰਦਾ ਸਾਨੂੰ ਵੀ ਅਸੀਂ ਘਰ ਦੇ ਆਹ ਕੰਮ ਕਰਨੇ ਆ ਜਾਂ ਅਸੀਂ ਹਨਾ ਵੀ ਕੋਈ ਵੀ ਲੀੜੇ ਕੱਪੜੇ ਦਾ। ਤੇ ਅਸੀਂ ਤਾਂ ਭੈਣਾਂ ਭੈਣਾਂ ਨੇ ਆਪਦੇ ਕੱਪੜੇ ਵੀ ਬਹੁਤ ਸ਼ੇਅਰ ਕੀਤੇ। ਮੈਂ ਤਾਂ ਆਪਦੀ ਵੱਡੀ ਭੈਣ ਦੇ ਹੀ ਕੱਪੜੇ ਪਾਉਂਦੀ ਹੁੰਦੀ ਸੀਗੀ ਤੇ ਹਰ ਚੀਜ਼ ਜਿਵੇਂ ਸਾਡੀ ਬਹੁਤ ਸ਼ੇਅਰਿੰਗ ਸੀਗੀ। ਹੁਣ ਦੇ ਬੱਚੇ ਇੱਕ ਦੂਜੇ ਦੀ ਚੀਜ਼ ਤਾਂ ਪਾਉਂਦੇ ਹੀ ਨਹੀਂ ਹੈਗੇ। ਦੋਨਾਂ ਜਣੀਆਂ ਨੇ ਅਸੀਂ ਪੂਰਾ ਜਾਣੀ ਦੀ ਅਸੀਂ ਐਂ ਮਤਲਬ ਕਿ ਕੋਈ ਵੀ ਸਾਡੀ ਦੁੱਖ ਦੀ ਹੈ ਨਾ ਸਿਚੁਏਸ਼ਨ ਆਉਂਦੀ ਆ, ਅਸੀਂ ਹਮੇਸ਼ਾ ਐਂ ਕਵਾਂਗੇ ਵੀ ਆਪਾਂ ਉਹ ਚੀਜ਼ਾਂ ਪਹਿਲਾਂ ਫੇਸ ਕੀਤੀਆਂ ਹੋਈਆਂ ਆਪਣੇ ਪੇਰੈਂਟਸ ਦੇ ਘਰੇ ਹਨਾ, ਤਾਂ ਹੀ ਵੀ ਇਹ ਚੀਜ਼ ਸਾਨੂੰ ਜ਼ਿਆਦਾ ਔਖੀ ਨਹੀਂ ਲੱਗਦੀ, ਵੀ ਆਪਾਂ ਉਹ ਚੀਜ਼ ਨੂੰ ਨਾਰਮਲੀ ਫੇਸ ਕਰ ਲੈਂਦੇ ਆ। ਤੇ ਹਨਾ ਵੀ ਉਹ ਹੁਣ ਜਿਵੇਂ ਇੱਕ ਇੱਕ ਬੇਟੀ ਆ ਹਨਾ ਆਪਣੇ, ਤੇ ਇਹਨਾਂ ਦਾ ਬਚਪਨ ਓਨਾ ਵਧੀਆ ਨਹੀਂ ਬੀਤ ਰਿਹਾ। ਆਪਾਂ ਤਾਂ ਦੇਖੋ ਜਦੋਂ ਇਕੱਠੇ ਹੋ ਜਾਣਾ, ਕਿਉਂਕਿ ਹੁਣ ਅੱਗੇ ਹੁਣ ਬੱਚੇ ਮੋਬਾਈਲਾਂ 'ਚ ਲੱਗੇ ਰਹਿੰਦੇ ਆ। ਆਪਣੀਆਂ ਖੇਡਾਂ ਕੀ ਹੁੰਦੀਆਂ ਸੀ? ਰੋੜੇ ਖੇਡ ਲਓ ਹਨਾ, ਡਿੱਕਰੀ ਪਾੜਾ ਖੇਡ ਲਓ, ਡੀਟੀ ਪਾੜਾ ਕਹਿੰਦੇ ਆ ਜਿਹਨੂੰ, ਤੇ ਰੱਸਾ ਟੱਪਣਾ, ਕਿੰਨੀਆਂ ਖੇਡਾਂ ਹੁੰਦੀਆਂ ਸੀ, ਲੁਕਣ ਮੀਚੀ, ਛੂਹਣ ਛਲੀਕਾ। ਹੁਣ ਦੇ ਜਵਾਕ ਤਾਂ ਇਹ ਖੇਡਾਂ ਹੀ ਨਹੀਂ ਖੇਡਦੇ ਹੈਗੇ। ਤੇ ਉਦੋਂ ਬੱਚੇ ਜ਼ਿਆਦਾ ਸੀ ਐਂ ਹਨਾ, ਭੈਣਾਂ ਨੇ ਆਪਸ ਦੇ ਵਿੱਚ ਖੇਡੀ ਜਾਣਾ, ਬਹੁਤ ਖੇਡੀਆਂ ਅਸੀਂ। ਤੇ ਮੈਂ ਅੱਜ ਉਹਨੂੰ ਬਹੁਤ ਜ਼ਿਆਦਾ ਯਾਦ ਕਰ ਰਹੀ ਹਾਂ ਤੇ ਉਮੀਦ ਕਰਦੀ ਹਾਂ ਅਸੀਂ ਛੇਤੀ ਮਿਲਾਂਗੀਆਂ, ਮਿਲੀ ਭੈਣਾਂ ਤੇ ਪਰਮਾਤਮਾ। ਜਿਵੇਂ ਨਾ ਵੀ ਐਂ ਆਪਾਂ, ਮੈਂ ਇੱਕ ਤੁਹਾਡੇ ਨਾਲ ਅੱਜ ਗੱਲ ਸ਼ੇਅਰ ਕਰਦੀ ਹਾਂ ਵੀ ਹਰ ਇੱਕ ਭੈਣ ਨੇ ਕੀਤਾ ਹੁੰਦਾ ਆਪਦੇ ਘਰੇ ਕੰਮ, ਅਸੀਂ ਕੋਈ ਲਹਿਦਾ ਨਹੀਂ ਕੀਤਾ। ਜਦੋਂ ਆਪਾਂ ਕੁਆਰੇ ਹੁੰਦੇ ਹਾਂ, ਆਪਦੇ ਮਾਂ ਪਿਓ ਦੇ ਘਰੇ ਬਹੁਤ ਜ਼ਿਆਦਾ ਕੰਮ ਕਰਦੇ ਹਾਂ ਵੀ ਆਪਦੇ ਘਰ ਨੂੰ ਵੀ ਉੱਪਰ ਲੈ ਕੇ ਜਾਈਏ ਹਨਾ, ਕਿਉਂਕਿ ਆਪਣੇ ਬ੍ਰਦਰ ਉਦੋਂ ਛੋਟੇ ਹੁੰਦੇ ਆ। ਤੇ ਜਦੋਂ ਧੀਆਂ ਇੰਨਾ ਕੰਮ ਕਰਦੀਆਂ ਹਨਾ, ਫਿਰ ਉਹਨਾਂ ਦਾ ਵਿਆਹ ਹੋ ਜਾਂਦਾ, ਫਿਰ ਜਦੋਂ ਭਰਜਾਈਆਂ ਆ ਜਾਂਦੀਆਂ ਵਾ ਹਨਾ, ਉਹ ਆ ਕੇ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਤਾਂ ਕੁਛ ਕੀਤਾ ਹੀ ਨਹੀਂ ਹੈਗਾ। ਤੇ ਇੱਥੋਂ ਤੱਕ ਪਤਾ ਨਹੀਂ ਅਸੀਂ ਕਿੰਨੇ ਕੁ ਜਿਹੜੇ ਸ਼ੌਂਕ ਮਾਰ ਕੇ ਆਪਦੇ ਘਰ ਨੂੰ ਸਵਾਰਿਆ ਸਜਾਰਿਆ ਹੁੰਦਾ ਹਨਾ, ਵੀ ਆਪਾਂ ਸ਼ੌਂਕ ਹੀ ਮਾਰੇ ਹੁੰਦੇ ਆ ਆਪਾਂ ਵੀ ਸਾਡੇ ਘਰੇ ਆਹ ਚੀਜ਼ ਹੋਵੇ, ਸਾਡੇ ਘਰੇ ਆਹ ਚੀਜ਼ ਹੋਵੇ। ਕਈ ਵਾਰ ਆਪਣੇ ਮੰਮੀ ਡੈਡੀ ਵੀ ਕਹਿੰਦੇ ਵੀ ਪੁੱਤ ਆਹ ਚੀਜ਼ ਨਹੀਂ ਲਈ ਜਾਣੀ ਹਨਾ। ਉੱਥੇ ਉਹ ਕਿਹਦਾ ਘਰ ਬਣ ਰਿਹਾ ਹੁੰਦਾ? ਆਪਣੇ ਭਰਾ ਦਾ ਬਣ ਰਿਹਾ ਹੁੰਦਾ, ਪਰ ਆਪਾਂ ਆਪਦੀ ਇਨਵੋਲਵਮੈਂਟ ਜ਼ਿਆਦਾ ਦਿਖਾਉਂਦੀਆਂ ਵਾ ਵੀ ਹਾਂ ਇਹ ਸਾਡਾ ਘਰ ਆ ਨਾ। ਤੇ ਜੇ ਕੋਈ ਆਪਾਂ ਨਵੀਂ ਚੀਜ਼ ਵੀ ਲਿਆਂਦੀ ਹੁੰਦੀ ਆ ਮਾਂ ਪਿਓ ਦੇ ਘਰੇ ਹਨਾ, ਲਿਆਉਂਦੇ ਸੀ ਤੇ ਸਭ ਤੋਂ ਵੱਧ ਚਾਅ ਬਹੁਤ ਹੁੰਦਾ ਸੀ ਨਾ, ਆਂਢ ਗੁਆਂਢ ਦੱਸਦੇ ਫਿਰਨਾ ਵੀ ਅਸੀਂ ਆਹ ਚੀਜ਼ ਲੈ ਕੇ ਆਏ ਆ, ਅਸੀਂ ਆਹ ਚੀਜ਼ ਲੈ ਕੇ ਆਏ ਆ। ਹੁਣ ਆਪਾਂ ਜਿੰਨੀ ਮਰਜ਼ੀ, ਮੈਂ ਕਹਿੰਦੀ ਹਾਂ ਵੀ ਮਹਿੰਗੀ ਚੀਜ਼ ਲੈ ਆਈਏ, ਓਨਾ ਚਾਅ ਨਹੀਂ ਚੜ੍ਹਦਾ ਜਿੰਨਾ ਚਾਅ ਹਨਾ ਉਹਦੇ ਵੀ ਛੋਟੇ ਹੁੰਦੇ ਨੂੰ ਆਪਦੇ ਮਾਂ ਪਿਓ ਦੇ ਘਰੇ ਚੜ੍ਹਦਾ ਹੁੰਦਾ ਸੀ। ਮੈਨੂੰ ਪੂਰਾ ਵੀ ਆਏ ਵੀ ਕੋਈ ਵੀ ਇੱਥੋਂ ਤੱਕ ਕਿ ਜਿਵੇਂ ਫਰਿੱਜ ਲੈ ਆਂਦੀ ਜਾਂ ਟੀਵੀ ਲੈ ਆਂਦਾ, ਇੰਨਾ ਚਾਅ ਹੁੰਦਾ ਸੀ ਹਨਾ ਵੀ ਐਂ ਆਂਢ ਗੁਆਂਢ ਦੱਸਦੇ ਫਿਰਦੇ ਹੁੰਦੇ ਸੀ ਵੀ ਅਸੀਂ ਆਹ ਚੀਜ਼ ਲੈ ਕੇ ਆਂਦੀ ਆ ਹਨਾ। ਹੁਣ ਤਾਂ ਚਾਹੇ ਜਵਾਕਾਂ ਨੂੰ ਵੀ, ਆਪਾਂ ਨੂੰ ਵੀ ਲਾ ਲਓ, ਜਵਾਕਾਂ ਨੂੰ ਵੀ, ਕਿਉਂਕਿ ਹਰ ਚੀਜ਼ ਬੱਚਿਆਂ ਨੂੰ ਅਵੇਲੇਬਲ ਆ, ਇਹਨਾਂ ਨੂੰ ਇੰਨਾ ਚਾਅ ਨਹੀਂ ਚੜ੍ਹਦਾ। ਜਿਨ੍ਹਾਂ ਨੂੰ ਚੀਜ਼ ਮਸਾਂ ਮਸਾਂ ਮਿਲਦੀ ਆ ਹਨਾ, ਚਾਅ ਚੜ੍ਹਦਾ ਹੀ ਆ, ਭਾਵੇਂ 10 ਰੁਪਏ ਦੀ ਚੀਜ਼ ਕਿਉਂ ਨਾ ਹੋਵੇ। ਤੇ ਜਦੋਂ ਘਰੇ ਨਾ ਕੋਈ ਚੀਜ਼ ਲਿਆਉਣੀ, ਮੈਨੂੰ ਤੇ ਵੱਡੀ ਭੈਣ ਨੂੰ ਤਾਂ ਇੰਨਾ ਚਾਅ ਹੁੰਦਾ ਸੀ, ਅਸੀਂ ਭੱਜੀਆਂ ਫਿਰਨਾ ਵੀ ਹਾਂ ਆਹ ਚੀਜ਼ ਲੈ ਆਂਦੀ ਹਨਾ। ਵੱਡੀ ਭੈਣ ਨੂੰ ਕੰਮ ਦਾ ਬਹੁਤ ਸ਼ੌਂਕ ਸੀ, ਬਹੁਤ। ਮੈਂ ਤਾਂ ਬਹੁਤ ਸਿੱਖਿਆ ਉਹਦੇ ਤੋਂ ਹਨਾ। ਵੱਡੀਆਂ ਭੈਣਾਂ ਜਿਹੜੀਆਂ ਮਾਵਾਂ ਵਰਗੀਆਂ ਹੀ ਹੁੰਦੀਆਂ ਜੇ ਸੋਚੀਏ, ਤੇ ਜਿਹੜੇ ਛੋਟੇ ਭੈਣ ਭਰਾ ਹੁੰਦੇ ਆ ਉਹ ਆਪਣੇ ਬੱਚਿਆਂ ਵਰਗੇ ਹੁੰਦੇ ਆ ਹਨਾ। ਤੇ ਜਿਵੇਂ ਹੁਣ ਮੇਰੇ ਦੋ ਭੈਣ ਭਰਾ ਮੇਰੇ ਤੋਂ ਛੋਟੇ ਆ, ਮੈਂ ਤਾਂ ਉਹਨਾਂ ਨੂੰ ਜਵਾਕਾਂ ਵਾਂਗੂ ਹੀ ਸਮਝਦੀ ਆ, ਘੂਰ ਵੀ ਲਈਦਾ, ਲੜ ਵੀ ਪਈਦਾ ਹਨਾ, ਵਧੀਆ ਲੱਗਦਾ ਵਾ। ਪਰ ਮੈਂ ਬਹੁਤ ਜ਼ਿਆਦਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੀ ਹੁੰਦੀ ਵੀ ਅਸੀਂ ਚਾਰ ਭੈਣ ਭਰਾ, ਸ਼ੁਕਰ ਆ ਰੱਬਾ ਵੀ ਅਸੀਂ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਬਹੁਤ ਮਤਲਬੀ ਦੁਨੀਆ ਵਾ ਤੇ ਦੁੱਖ ਸੁੱਖ ਦੇ ਸਮੇਂ ਕੋਈ ਨਹੀਂ ਖੜਦਾ। ਜਿੱਥੇ ਤੁਹਾਡੇ ਭੈਣ ਭਰਾ ਨੇ ਖੜਨਾ, ਉੱਥੇ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ, ਕਿਉਂਕਿ ਜਿਹੜੇ ਮਾਂ ਪਿਓ ਆ ਇਹ ਸਦਾ ਦੇ ਸਾਥੀ ਨਹੀਂ ਰਹਿੰਦੇ, ਕਿਉਂਕਿ ਇੱਕ ਨਾ ਇੱਕ ਦਿਨ ਇਹਨਾਂ ਨੇ ਜਾਣਾ ਹੀ ਹੁੰਦਾ। ਤੇ ਸਾਥ ਕਿਹਨੇ ਦੇਣਾ ਹੁੰਦਾ ਆਪਣਾ? ਆਪਣੇ ਭੈਣ ਭਰਾਵਾਂ ਨੇ ਹਨਾ। ਐਂਡ ਤੱਕ ਆਪਾਂ ਬੁੱਢੇ ਵੀ ਹੋ ਜਾਣਾ ਨਾ, ਤੇ ਜਦੋਂ ਆਪਾਂ ਭੈਣਾਂ ਆਪਾਂ ਬੁੱਢੀਆਂ ਹੋ ਗਈਆਂ ਜਾਂ ਭੈਣ ਭਰਾ ਆਪਾਂ ਬੁੱਢੇ ਹੋ ਗਏ, ਫਿਰ ਜਦੋਂ ਆਪਾਂ ਗੱਲਾਂ ਕਰਦੇ ਆ, ਜਦੋਂ ਸਾਡੇ ਮਾਂ ਪਿਓ ਇਸ ਦੁਨੀਆ ਤੇ ਨਹੀਂ ਹੁੰਦੇ ਹਨਾ, ਵੀ ਆਪਾਂ ਵੱਡੇ ਭੈਣ ਭਰਾਵਾਂ ਚੋਂ ਹੀ ਆਪਦੇ ਮਾਂ ਪਿਓ ਆ ਜਿਹੜੇ ਦੇਖਦੇ ਆ, ਉਹਨਾਂ ਦੀਆਂ ਕਿੰਨੀਆਂ ਗੱਲਾਂ ਕਰਦੇ ਆ ਹਨਾ, ਵੀ ਆਪਣੀ ਮੰਮੀ ਆਏ, ਆਪਣੇ ਡੈਡੀ। ਹੁਣ ਜਿਵੇਂ ਆਪਣੇ ਦਾਦਾ ਦਾਦੀ ਦੀਆਂ ਅਸੀਂ ਬਹੁਤ ਗੱਲਾਂ ਕਰਦੇ ਰਹਿੰਦੇ ਆ, ਤਾਇਆ ਤਾਈ ਜੀ ਦੀਆਂ ਬਹੁਤ ਗੱਲਾਂ ਕਰਦੇ ਰਹਿੰਦੇ ਆ। ਤੇ ਆਪਾਂ ਵੀ ਸਿਰਫ ਆਪਦੇ ਵੱਡਿਆਂ ਨੂੰ ਆ ਜਿਹੜੇ ਆਪਾਂ ਭੈਣ ਭਰਾ ਹੀ ਲੰਬੇ ਸਮੇਂ ਤੱਕ ਜਿਉਂਦੇ ਰੱਖ ਸਕਦੇ ਆ ਗੱਲਾਂ ਵਿੱਚ ਹਨਾ। ਤੇ ਕੋਈ ਵੀ ਆ, ਬਾਕੀ ਸਭ ਰਿਸ਼ਤੇ ਮਤਲਬ ਦੇ ਹੀ ਆ। ਆਪਦੇ ਚਾਚੇ ਤਾਏ ਤੇ ਆਪਦੇ ਭੈਣ ਭਰਾ ਹੀ ਆਪਣੇ ਆ, ਕੋਈ ਕਿਸੇ ਨਾਲ ਨਹੀਂ ਖੜਦਾ। ਚਾਹੇ ਆਪਾਂ ਅੱਜ ਦੇ ਸਮੇਂ 'ਚ ਕਿਸੇ ਦਾ ਵੀ ਜਿੰਨਾ ਮਰਜ਼ੀ ਕਰ ਲਈਏ, ਅਗਲੇ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਇਹ ਬੇਵਕੂਫ ਆ ਹਨਾ, ਵੀ ਇਹਨੂੰ ਦੁਨੀਆ ਦੀ ਅਕਲ ਨਹੀਂ। ਪਰ ਚਲੋ ਆਪਾਂ ਕਹਿੰਦੇ ਵੀ ਪਰਮਾਤਮਾ ਨੇ ਸਾਨੂੰ ਮੱਤ ਬੁੱਧ ਇੰਨੀ ਦਿੱਤੀ ਹੈ ਕਿ ਵੀ ਸਾਡੇ ਦਿਲ 'ਚ ਹਰ ਇੱਕ ਲਈ, ਹਨਾ, ਦਿਆਲਤਾ ਆਉਂਦੀ ਆ, ਵੀ ਦੇਖ ਕੇ ਸਾਨੂੰ ਲੱਗਦਾ ਵਾ ਵੀ ਸਾਨੂੰ ਤਰਸ ਆ ਜਾਂਦਾ, ਚਾਹੇ ਅਸੀਂ ਕਿਸੇ ਦੀ ਖੁਸ਼ੀ 'ਚ ਖੁਸ਼ੀ, ਹਨਾ। ਇਨਸਾਨ ਕਹਿੰਦੇ ਉਹ ਆ ਜਿਹੜੇ ਹਰ ਕਿਸੇ ਦੀ ਖੁਸ਼ੀ ਦੇਖ ਕੇ ਖੁਸ਼ ਹੋ ਜੇ ਤੇ ਕਿਸੇ ਦੇ ਦੁੱਖ ਨੂੰ ਦੇਖ ਕੇ ਉਹਦੀ ਅੱਖ 'ਚ ਹੰਝੂ ਆ ਜੇ। ਇਨਸਾਨ ਉਹ ਆ, ਇਨਸਾਨ ਉਹ ਨਹੀਂ ਹੈਗਾ ਕਿਸੇ ਨੂੰ ਦੁਖੀ ਦੇਖ ਕੇ ਹੱਸੇ ਤੇ ਕਿਸੇ ਦੀਆਂ ਖੁਸ਼ੀਆਂ ਦੇਖ ਕੇ ਮੱਚੇ। ਜੇ ਅੱਜ ਆਪਾਂ ਕਿਸੇ ਦੀਆਂ ਖੁਸ਼ੀਆਂ ਦੇਖ ਕੇ ਖੁਸ਼ ਹੋਵਾਂਗੇ ਤੇ ਮੇਰੀ ਗੱਲ ਯਾਦ ਰੱਖਿਓ, ਪਰਮਾਤਮਾ ਵੀ ਤੁਹਾਡੇ ਤੋਂ ਕਦੇ ਕੁਛ ਨਹੀਂ ਲੁਕੋ ਕੇ ਰੱਖਦਾ, ਕਦੇ ਵੀ ਨਹੀਂ ਰੱਖਦਾ। ਪਰਮਾਤਮਾ ਤੁਹਾਨੂੰ ਦੁੱਗਣੀਆਂ ਖੁਸ਼ੀਆਂ ਵਾਪਸ ਵਿਆਜ ਸਮੇਤ ਦਊਗਾ, ਜੇ ਆਪਾਂ ਕਿਸੇ ਦਾ ਚੰਗਾ ਸੋਚਦੇ ਹਾਂ, ਹਨਾ। ਪਰ ਮੈਂ ਤਾਂ ਕਹਿੰਦੀ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਤੰਦਰੁਸਤੀ ਸਭ ਤੋਂ ਵੱਡਾ ਗਹਿਣਾ ਤੇ ਆਪਣੇ ਬੱਚੇ, ਬੱਚੇ ਤੇ ਤੰਦਰੁਸਤੀ, ਜੇ ਤੁਹਾਡੇ ਕੋਲੇ ਇਹ ਚੀਜ਼ ਆ, ਤੁਹਾਡੇ ਕੋਲੇ ਭੈਣ ਭਰਾ ਵਾ, ਤੁਹਾਡੇ ਔਖੇ ਸੌਖੇ ਕੰਮ 'ਚ, ਹਨਾ, ਦੁੱਖ ਸੁੱਖ 'ਚ ਤੁਹਾਡੇ ਕੰਮ ਆਉਂਦੇ ਆ, ਤੇ ਤੁਹਾਡੇ ਤੋਂ ਵੱਡਾ ਕੋਈ ਵੀ ਦੌਲਤਮੰਦ ਇਨਸਾਨ ਨਹੀਂ ਹੈਗਾ। ਵੀ ਅੱਜ ਦੇ ਸਮੇਂ 'ਚ ਜੇ ਤੁਹਾਡੇ ਕੋਲੇ ਤੁਹਾਡੇ ਬੱਚੇ ਆ, ਤੁਹਾਡੇ ਕੋਲ ਵਧੀਆ ਤੰਦਰੁਸਤੀ ਆ, ਹਨਾ, ਤੇ ਬਹੁਤ ਅਮੀਰ ਆ ਆਪਾਂ। ਪੈਸਾ ਤਾਂ ਲੋਕੀ ਬਹੁਤ ਲਈ ਫਿਰਦੇ ਆ, ਪੈਸਾ ਹਰ ਜਗ੍ਹਾ ਕੰਮ ਨਹੀਂ ਆਉਂਦਾ। ਪੈਸੇ ਦਾ ਕੀ ਆ, ਹਨਾ, ਜੇ ਆਪਾਂ ਮੰਨ ਲਓ ਵੀ ਬਿਮਾਰ ਹੋ ਗਏ, ਚਾਹੇ ਆਪਣੇ ਕੋਲੇ ਲੱਖਾਂ ਰੁਪਈਆ ਘਰੇ ਪਿਆ ਹੋਵੇ, ਪਰ ਜੇ ਆਪਣਾ ਆ ਕੇ ਕਿਸੇ ਨੇ ਦੁੱਖ ਹੀ ਨਾ ਵੰਡਾਇਆ, ਹਨਾ, ਕੀ ਕਰਨਾ ਇਹੋ ਜਿਹਾ ਪੈਸਾ? ਪੈਸਾ ਹੋਣਾ ਵੀ ਚਾਹੀਦਾ, ਇਹੋ ਜਿਹੀ ਨਹੀਂ ਗੱਲ, ਪਰ ਪਹਿਲਾਂ ਸਾਨੂੰ ਰਿਸ਼ਤੇ, ਹਨਾ, ਇਹ ਚੀਜ਼ਾਂ ਨੂੰ ਆ ਜਿਹੜੀ ਪ੍ਰਾਇਓਰਟੀ, ਅਹਿਮੀਅਤ ਦੇਣੀ ਚਾਹੀਦੀ ਆ। ਫਸਟ ਪ੍ਰਾਇਓਰਟੀ ਆ ਜਿਹੜੀ ਆਪਣੇ ਰਿਸ਼ਤਿਆਂ ਨੂੰ ਦੇਣੀ ਚਾਹੀਦੀ ਆ। ਮੈਂ ਨਾ ਕਈ ਵਾਰ ਅਕਸਰ ਵੀਡੀਓ ਦੇਖਦੀ ਹੁੰਦੀ ਹਾਂ, ਮੈਂ ਇੱਕ ਵੀਡੀਓ 'ਚ ਦੇਖਿਆ, ਉਹ ਕਹਿੰਦੇ ਵੀ ਜਿੱਦਾਂ ਵੀਡੀਓ ਸੀਗੀ ਉਹਦੀ ਸਿਕੰਦਰ ਨੀ ਵੀ ਦੁਨੀਆ ਜਿੱਤੀ ਸੀ, ਪਰ ਗਿਆ ਜਦੋਂ ਖਾਲੀ ਹੱਥ ਜਿੱਤ ਕੇ, ਖਾਲੀ ਹੱਥ ਗਿਆ ਨਾ ਵਾਪਸ, ਤੇ ਕੀ ਲੈ ਗਿਆ ਦੁਨੀਆ ਤੋਂ, ਹਨਾ? ਬਸ ਚੰਗੇ ਕਰਮ ਕਰੋ, ਪਰਮਾਤਮਾ ਦਾ ਨਾਮ ਲਓ, ਆਪਦੇ ਬੱਚਿਆਂ ਨੂੰ ਸਹੀ ਸੰਸਕਾਰ ਦਈਏ, ਸਾਰਿਆਂ ਨਾਲ ਹੱਸ ਖੇਡ ਕੇ ਰਹੀਏ। ਇਹ ਜ਼ਿੰਦਗੀ ਚੱਲੀ ਜਾਣੀ ਆ। ਆਪਣੇ ਤੋਂ ਪਹਿਲਾਂ ਜਿੱਦਾਂ ਹੁਣ ਆਪਾਂ ਲਾ ਲਓ, ਹਨਾ, ਇਹ ਨੂੰਹਾਂ ਆਪਾਂ ਇੱਥੋਂ ਦੀਆਂ, ਆਪਣੇ ਤੋਂ ਪਹਿਲਾਂ ਕਿੰਨੇ ਆਪਣੀਆਂ ਦਾਦੀਆਂ, ਸੱਸਾਂ, ਹਨਾ, ਗਾਹਾਂ ਕਿੰਨੇ ਆ ਕੇ ਕਿੰਨੇ ਚਲੇ ਗਏ, ਕਿਸੇ ਨੇ ਇੱਥੇ ਨਹੀਂ ਰਹਿਣਾ। ਤੇ ਵਧੀਆ ਆਪਦੇ ਭੈਣ ਭਰਾਵਾਂ ਨਾਲ, ਆਪਦੇ ਮੰਮੀ ਡੈਡੀ ਨਾਲ, ਆਪਦੇ ਚਾਚੇ ਤਾਇਆਂ ਨਾਲ, ਸਾਰਿਆਂ ਨਾਲ ਹੱਸ ਕੇ ਰਹੋ ਨਾ, ਖੁਸ਼ ਰਹੋ। ਤੇ ਵਾਹਿਗੁਰੂ, ਹਨਾ, ਪਰਮਾਤਮਾ ਸਾਰਿਆਂ ਨੂੰ, ਆਪਾਂ ਤੇ ਇਹੀ ਕਹਿੰਦੇ ਹੁੰਦੇ ਆ ਵੀ ਖੁਸ਼ ਰਹਿਣ ਸਾਰੇ ਤੇ ਇਹਨਾਂ ਨੂੰ ਲੰਮੀਆਂ ਉਮਰਾਂ ਦੇਵੇ ਸਾਰੇ, ਸਾਰੇ ਨਗਰ ਖੇੜੇ ਦੇ ਵਿੱਚ। ਜੇ ਕਹਿੰਦੇ ਹੁੰਦੇ ਆ ਵੀ ਖੇੜੇ ਸੌਖਾ ਤਾਂ ਵਿਹੜੇ ਸੌਖਾ, ਹਨਾ, ਦੋਨੇ ਚੀਜ਼ਾਂ ਨਾਲ ਆ। ਤੇ ਮੇਰੀ ਭੈਣ ਨੂੰ ਬਰਥਡੇ ਦੀਆਂ ਜ਼ਰੂਰ ਦੇ ਦਿਓ ਜੀ ਵਧਾਈਆਂ। ਤੇ ਜਿਹੜਾ ਮੈਂ ਸਵਾਲ ਪੁੱਛਿਆ ਪੱਤਲ, ਉਹਦਾ ਦੇ ਦਿਓ ਜਵਾਬ। ਤੇ ਆਪਣੀ ਵੀਡੀਓ ਦਾ ਆਪਾਂ ਅੱਜ ਇੱਥੇ ਕਰਨ ਲੱਗੇ ਐਂਡ, ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਕਿੱਥੇ ਕਿੱਥੋਂ ਮੇਰੀ ਵੀਡੀਓ ਤੁਸੀਂ ਦੇਖ ਰਹੇ ਹੋ, ਆਪਦੇ ਪਿੰਡ ਦਾ ਨਾਮ ਜ਼ਰੂਰ ਮੈਂਸ਼ਨ ਕਰਕੇ ਦੱਸ ਦਿਆ ਕਰੋ ਵੀ ਅਸੀਂ ਆਹ ਪਿੰਡ ਤੋਂ ਵੀਡੀਓ ਦੇਖ ਰਹੇ ਹਾਂ। ਫਿਰ ਆਪਾਂ ਹੁਣ ਕੰਟੀਨਿਊਸਲੀ ਹੀ ਵੀਡੀਓ ਪਾਵਾਂਗੇ ਡੇਲੀ। ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੇ ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਹਾਂ ਐਂਡ, ਕਿਉਂਕਿ ਜਿਹੜਾ ਸੂਰਜ ਆ ਬਿਲਕੁਲ ਛਿਪਣ ਦੇ ਕਿਨਾਰੇ ਆ। ਸ਼ਾਮ ਦਾ ਜਿਹੜਾ ਟਾਈਮ ਹੋ ਗਿਆ ਆਪਣਾ ਰੋਟੀ ਪਾਣੀ ਦਾ। ਮੈਂ ਵੀਡੀਓ ਬਹੁਤ ਜ਼ਰੂਰੀ ਪਾਉਣੀ ਸੀ, ਮੈਂ ਕਿਹਾ ਵੀ ਜ਼ਰੂਰ ਭੈਣ ਦੇ ਲਈ ਪਾਉਣੀ ਪਾਉਣੀ ਆ। ਤੇ ਸਾਰੀਆਂ ਤੁਸੀਂ ਵੀ ਆਪਣੀਆਂ ਭੈਣਾਂ ਨੂੰ ਇੰਨਾ ਪਿਆਰ ਕਰਦੇ ਹੋ, ਜ਼ਰੂਰ ਦੱਸਿਓ ਕਮੈਂਟ ਕਰਕੇ, ਹਨਾ। ਲੜਦੀਆਂ ਵੀ ਅਸੀਂ ਬਹੁਤ, ਅਸੀਂ ਤਾਂ ਫੋਨ ਤੇ ਵੀ ਲੜ ਪੈਂਦੀਆਂ, ਇੰਨਾ ਲੜਦੀਆਂ ਵਾ ਤੇ ਪਰ ਬਹੁਤ ਜ਼ਿਆਦਾ ਪਿਆਰ ਆ ਸਾਡਾ। ਤੇ ਚਲੋ ਕਰਦੇ ਆ ਵੀਡੀਓ the and, ਰੋਟੀ ਬਣਾਉਣੀ ਆ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿੱਥੇ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ, ਕਿਹੜੇ ਪਿੰਡ ਤੋਂ, ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।